ਵੀਰ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਸਾਰਿਆਂ ਨੇ ਮਖੌਟੇ ਕਿਉਂ ਪਾਏ ਨੇ?
ਇਹ ਮਖੌਟੇ ਇਸ ਕਰਕੇ ਪਾਏ ਆ ਕਿ ਮਤਲਬ ਅਸੀਂ ਸੇਵਾ ਕਰਦੇ ਹਾਂ, ਅਸੀਂ ਕਿਸੇ ਨੂੰ ਦੱਸਣਾ ਨਹੀਂ ਚਾਹੁੰਦੇ ਕਿ ਅਸੀਂ ਕੌਣ ਆ।
ਬਹੁਤ ਸਾਰੀਆਂ ਸੰਸਥਾਵਾਂ ਸੇਵਾ ਕਰਦੀਆਂ ਹਨ ਤੇ ਸੇਵਾ ਕਰਕੇ ਤੇ ਮਿੰਟੋ ਮਿੰਟੀ ਸੋਸ਼ਲ ਮੀਡੀਆ ਤੇ ਆਪਣੀਆਂ ਫੋਟੋਆਂ ਵਾਇਰਲ, ਵੀਡੀਓ ਵਾਇਰਲ ਕਰਦੀਆਂ ਨੇ ਵੀ ਅਸੀਂ ਵੀ ਸੇਵਾ ਕਰ ਰਹੇ ਹਾਂ, ਤੇ ਤੁਸੀਂ ਇਦਾਂ ਦਾ ਕਿਉਂ ਨਹੀਂ ਕੀਤਾ?
ਅਸੀਂ ਸਾਰੇ ਇਦਾਂ ਹੀ ਆ ਕਿ ਮਤਲਬ ਇਸੇ ਕਰਕੇ ਮਖੌਟੇ ਪਾਏ ਆ ਕਿ ਅਸੀਂ ਮਤਲਬ ਸਾਹਮਣੇ ਨਹੀਂ ਆਉਣਾ ਚਾਹੁੰਦੇ ਕਿਸੇ ਦੇ, ਤੇ ਸੇਵਾ ਅਸੀਂ ਕਰਦੇ ਰਵਾਂਗੇ, ਜੇ ਜੋ ਮਾਲਕ ਸਾਨੂੰ ਦਊਗਾ ਉਹ ਅਸੀਂ ਸੇਵਾ ਚ ਲਾਉਂਦੇ ਰਵਾਂਗੇ।
ਇਹ ਤੁਹਾਨੂੰ ਸੇਵਾ ਕਰਦਿਆਂ ਕਿੰਨਾ ਚਿਰ ਹੋ ਗਿਆ?
ਇਹ ਆਪਾਂ ਨੂੰ ਜਦੋਂ ਆ ਠੰਡ ਜੀ ਹੁਣ ਚੱਲੀ ਹੈ ਜਿੱਦਾਂ, ਤੇ ਬੈਠੇ ਸੋਚ ਆਈ ਕਿ ਯਾਰ ਆਪਾਂ ਨੂੰ ਘਰ ਬੈਠਿਆਂ ਹੀਟਰ ਲਾਇਆ ਹੁੰਦਾ ਜਾਂ ਰਜਾਈ 'ਚ ਬੈਠੇ ਹੁੰਦੇ ਆ ਤੇ ਫਿਰ ਵੀ ਠੰਡ ਲੱਗਦੀ ਹੈ, ਤੇ ਕਈ ਬੱਚੇ ਵੇਖੇ ਦੇ ਆ ਕਿ ਨੰਗੇ ਪੈਰੀ ਫਿਰਦੇ ਹੁੰਦੇ ਆ। ਉਹਦੇ ਕਰਕੇ ਫਿਰ ਇੱਕ ਸੋਚ ਆਈ ਕਿ ਨਹੀਂ ਯਾਰ, ਇਹਨਾਂ ਨੂੰ ਚਲੋ ਜਿੰਨੇ ਜੋਗੇ, ਕਈ ਕਹਿ ਦਿੰਦੇ ਆ ਕਿ ਇਹਨਾਂ ਦੇ ਹੱਥ ਪੈਰ ਹੈਗੇ ਆ ਤੇ ਇਹ ਕੰਮ ਕਿਉਂ ਨਹੀਂ ਕਰਦੇ, ਪਰ ਨਹੀਂ, ਇਹ ਕਿਸੇ ਕਿਸੇ ਨੂੰ ਕੋਈ ਨਹੀਂ ਸਮਝ ਸਕਦਾ। ਕੁਦਰਤ ਦੇ ਰੰਗ ਆ, ਉਹਨੇ ਬੰਦੇ ਨੂੰ ਕੀ ਬਣਾ ਕੇ ਭੇਜਿਆ ਇਹ ਪਰਮਾਤਮਾ ਨੂੰ ਪਤਾ। ਮੈਂਬਰ ਵੇਖੋ ਜੀ ਮੇਰੇ ਜਿੱਦਾਂ ਸਾਰੇ ਮੁੰਡੇ ਆ, ਮਤਲਬ ਘੱਟੋ ਘੱਟ ਵੀ ਇਸ ਟਾਈਮ ਮੇਰੇ ਨਾਲ 5-6 ਜਾਣੇ, 7-8 ਜਾਣੇ ਮੁੰਡੇ ਜਿਹੜੇ ਡੇਲੀ ਆਉਂਦੇ ਆ, ਮਤਲਬ ਗੱਡੀ 'ਤੇ ਅਸੀਂ ਆਉਣਾ ਵਾ, ਆ ਕੇ ਅਤੇ ਆਹ ਸੇਵਾ ਦਾ ਜਿਹੜਾ ਅਸੀਂ ਕਰਦੇ ਹਾਂ ਕੰਮ, ਇਹ ਕਰਕੇ ਚੱਲ ਜੀਦਾ।
ਪੈਸੇ ਕਿੱਥੋਂ ਆਉਂਦੇ ਤੁਹਾਨੂੰ ਸਮਾਨ ਲੈਣ ਵਾਸਤੇ, ਕਿੱਦਾਂ ਤੁਸੀਂ ਮੇਨਟੇਨ ਕਰਦੇ?
ਇਹਦੇ ਭਾਈ ਪੈਸੇ ਆਪਣੇ ਭਾਜੀ ਸਾਡੇ ਕਰ ਰਹੇ ਆ ਸੇਵਾ, ਉਹਨਾਂ ਨੇ ਸਾਰਾ ਆਪਣਾ ਜੋ ਵੀ ਆ ਉਹਨਾਂ ਨੇ ਕੀਤਾ ਸਭ ਕੁਛ, ਉਹੀ ਕਰ ਰਹੇ ਨੇ।
ਨਹੀਂ, ਕਿਤੋਂ ਤੁਹਾਨੂੰ ਫੰਡ ਵੀ ਆਉਂਦਾ ਜਾਂ ਆਪੇ ਤੁਸੀਂ ਜੇਬ ਚੋਂ ਕਰਦੇ ਹੋ, ਕਿੱਦਾਂ?
ਨਹੀਂ ਨਹੀਂ ਭਾਜੀ ਆਪਣੀ ਜੇਬ 'ਚੋਂ ਕਰਦੇ ਨੇ, ਫੰਡ ਨਹੀਂ ਆਉਂਦਾ ਕਦੇ, ਆਉਂਦਾ ਡੋਨੇਸ਼ਨ ਆਉਂਦੀ ਆ ਕਈ ਵਾਰ, ਉਹ ਵੀ ਉਹ ਭਾਜੀ ਲਾ ਦਿੰਦੇ ਨੇ ਆਪਣੇ। ਮਜ਼ਾਕ ਵੀ ਕਰਦੇ ਆ ਲੋਕ ਮਾਸਕ ਦੇਖ ਕੇ ਕਿ ਕਿੱਦਾਂ ਮਾਸਕ ਪਾਇਆ ਹੈ ਨਾ, ਕੀ ਕਰ ਰਿਹਾ, ਕਿਸੇ ਨੂੰ ਨਹੀਂ ਪਤਾ ਹੁੰਦਾ, ਚਲੋ ਕੋਈ ਗੱਲ ਨਹੀਂ। ਬੱਚੇ ਡਰ ਵੀ ਜਾਂਦੇ ਕਈ ਵਾਰ ਕਿ ਹਾਂ ਆਪਾਂ ਜਦੋਂ ਕਿਸੇ ਨੂੰ ਛੋਟੇ ਜਿਹੇ ਬੱਚੇ ਆ ਉਹਨਾਂ ਨੂੰ ਬੁਲਾਈਦਾ ਕਿ ਬੇਟਾ ਇੱਧਰ ਆ, ਤੇਰਾ ਸਾਈਜ਼ ਕਿੰਨਾ ਪੈਰ ਦਾ, ਉਹ ਫਿਰ ਡਰ ਜਾਂਦੇ ਆ।
ਕਈ ਵਾਰ ਡਰਦੇ ਹੋ ਵਾਪਸ ਲੱਗ ਨਹੀਂ ਆਉਂਦੇ।
ਹਾਂਜੀ, ਲਾਗੇ ਨਹੀਂ ਹੁੰਦੇ, ਫਿਰ ਉਹਨਾਂ ਨੂੰ ਥੋੜ੍ਹਾ ਫੇਸ ਦਿਖਾ ਦਈਦਾ ਕਿ ਆਪਾਂ ਸੇਵਾ ਕਰ ਰਹੇ ਹਾਂ, ਕੋਈ ਗੱਲ ਨਹੀਂ, ਤੁਸੀਂ ਲਾਗੇ ਆਓ ਸਾਡੇ।
ਇਹ ਚੰਗੀ ਕਿਰਤ ਕਰਨ ਡੇ ਆ ਜੀ, ਚੰਗੇ ਪਾਸੇ ਲਾ ਰਹੇ ਆ। ਕੋਈ ਵੇਖ ਕੇ ਹੱਸਦਾ ਹੈ ਕਿ ਹਾਂ ਵੀ ਸਰਦਾਰ ਮੁੰਡੇ ਆ ਮਾਸਕ ਲਾਇਆ, ਉਹਨਾਂ ਦੀ ਰਜ਼ਾ, ਉਸ ਮਾਲਕ ਦੀ ਕਿਰਪਾ ਸਦਕਾ ਜਾਂ ਇਸ ਵੀਰ ਜੀ ਦੀ ਕਿਰਪਾ ਸਦਕਾ। ਕਮੈਂਟ ਮਾਰ ਕੇ ਲੰਘ ਜਾਣਗੇ, ਪਰ ਉਹਨਾਂ ਨੂੰ ਕਮੈਂਟ ਮਾਰਨਾ ਪਤਾ ਆ ਕਿ ਹਾਂ ਵੀ ਜਦੋਂ ਸੇਵਾ ਹੁੰਦੀ ਹੈ ਨਾ, ਉਹ ਸਾਨੂੰ ਖੁਸ਼ੀ ਮਿਲਦੀ।
ਮੂੰਹ ਤੇ ਮਖੌਟੇ ਪਾਏ ਹਨ ਅਤੇ ਬਟਾਲਾ ਸ਼ਹਿਰ ਜਾ ਕੇ ਅਲੱਗ-ਅਲੱਗ ਜਗ੍ਹਾ 'ਚ ਲੋਕਾਂ ਦੀ, ਲੋੜਵੰਦਾਂ ਦੀ ਮਦਦ ਕਰਦੇ ਹਨ ਤੇ ਲੋੜਵੰਦਾਂ ਨੂੰ ਜਿਨ੍ਹਾਂ ਨੂੰ ਲੋੜ ਹੁੰਦੀ ਹੈ ਉਹਨਾਂ ਨੂੰ ਬੂਟ, ਜਰਾਬਾਂ, ਚੱਪਲਾਂ ਜਾਂ ਹੋਰ ਵੀ ਸਮਾਨ ਦਿੱਤਾ ਜਾਂਦਾ ਹੈ। ਸੋ ਕੀ ਕਾਰਨ ਹੈ ਇਹਨਾਂ ਦਾ ਕਿ ਇਹਨਾਂ ਨੇ ਮਖੌਟੇ ਪਾਏ ਹੋਏ ਹਨ ਅਤੇ ਆਪਣੀ ਪਛਾਣ ਨਹੀਂ ਦੱਸਦੇ?
ਸਰਦੀ ਦਾ ਮੌਸਮ ਆ ਚੁੱਕਿਆ ਤੇ ਹਰ ਪਾਸੇ ਸਰਦੀ ਨੇ ਕਹਿਰ ਮਚਾਇਆ ਹੈ, ਧੁੰਦਾਂ ਵੀ ਪੈਣੀਆਂ ਸ਼ੁਰੂ ਹੋ ਗਈਆਂ ਹਨ, ਜਿਸ ਕਾਰਨ ਲੋਕ ਤੇ ਆਪਣੀਆਂ ਘਰਾਂ ਵਿੱਚ ਰਜਾਈ 'ਚ ਵੜ ਕੇ ਸੌਂ ਜਾਂਦੇ ਹਨ। ਤੇ ਗੱਲ ਕਰੀਏ ਜਿੱਥੇ ਲੋੜਵੰਦ ਪਰਿਵਾਰਾਂ ਦੀ ਜਾਂ ਲੋੜਵੰਦ ਵਿਅਕਤੀਆਂ ਦੀ, ਜਿਨ੍ਹਾਂ ਕੋਲ ਘਰ ਨਹੀਂ ਹਨ, ਪਾਉਣ ਨੂੰ ਕੱਪੜਾ ਨਹੀਂ ਹੈ, ਪੈਰੀਂ ਚੱਪਲਾਂ ਨਹੀਂ ਹਨ, ਉਹਨਾਂ ਦਾ ਕੌਣ ਰਖਵਾਲਾ? ਜੀ ਹਾਂ, ਉਹਨਾਂ ਦੇ ਸਮਾਜ ਸੇਵੀ ਸੰਸਥਾਵਾਂ ਆਪਣਾ ਕੰਮ ਕਰਦੀਆਂ ਹਨ ਤੇ ਉਹਨਾਂ ਲੋੜਵੰਦ ਲੋਕਾਂ ਨੂੰ ਲੋੜਵੰਦ ਚੀਜ਼ਾਂ ਦੇ ਦਿੰਦੀਆਂ ਹਨ। ਅੱਜ ਤੁਹਾਨੂੰ ਅਸੀਂ ਐਸੇ ਸਮਾਜ ਸੇਵੀ ਵੀਰਾਂ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਨਿਵੇਕਲੀ ਹੀ ਪਹਿਲ ਕੀਤੀ ਹੈ ਅਤੇ ਵੱਖਰੇ ਢੰਗ ਨਾਲ ਹੀ ਲੋਕਾਂ ਦੀ ਸੇਵਾ ਕਰ ਰਹੇ ਹਨ। ਜੀ ਬਿਲਕੁਲ, ਰਾਤ ਨੂੰ ਨਿਕਲਦੇ ਹਨ ਬਟਾਲਾ ਦੀ ਸੜਕਾਂ ਤੇ ਅਤੇ ਜਗ੍ਹਾ ਜਗ੍ਹਾ ਜਾ ਕੇ ਜਿੱਥੇ ਲੋੜਵੰਦ ਵਿਅਕਤੀ ਹੁੰਦਾ ਹੈ ਉਹਨਾਂ ਨੂੰ ਪੈਰੀਂ ਚੱਪਲਾਂ, ਜਰਾਬਾਂ ਜਾਂ ਬੂਟ ਦਿੰਦੇ ਹਨ। ਜੀ ਬਿਲਕੁਲ, ਆਪਣੀ ਪਛਾਣ ਲੁਕਾਉਣ ਵਾਸਤੇ ਉਹਨਾਂ ਨੇ ਮੂੰਹ ਤੇ ਮਖੌਟੇ ਵੀ ਪਾਏ ਹੋਏ ਹਨ। ਤਸਵੀਰਾਂ ਇੱਕ ਵਾਰੀ ਮੈਂ ਸਾਂਝੀ ਕਰਦਾ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਵੀਰਾਂ ਨੇ ਆਪਣੀ ਹੀ NGO ਬਣਾਈ ਹੋਈ ਹੈ ਤੇ ਮੂੰਹ ਤੇ ਮਖੌਟੇ ਪਾਏ ਹਨ ਅਤੇ ਬਟਾਲਾ ਸ਼ਹਿਰ ਜਾ ਕੇ ਅਲੱਗ-ਅਲੱਗ ਜਗ੍ਹਾ 'ਚ ਲੋਕਾਂ ਦੀ ਲੋੜਵੰਦਾਂ ਦੀ ਮਦਦ ਕਰਦੇ ਹਨ ਤੇ ਲੋੜਵੰਦਾਂ ਨੂੰ ਜਿਨ੍ਹਾਂ ਨੂੰ ਲੋੜ ਹੁੰਦੀ ਹੈ ਉਹਨਾਂ ਨੂੰ ਬੂਟ, ਜਰਾਬਾਂ, ਚੱਪਲਾਂ ਜਾਂ ਹੋਰ ਵੀ ਸਮਾਨ ਦਿੱਤਾ ਜਾਂਦਾ ਹੈ। ਸੋ ਕੀ ਕਾਰਨ ਹੈ ਇਹਨਾਂ ਦਾ ਕਿ ਇਹਨਾਂ ਨੇ ਮਖੌਟੇ ਪਾਏ ਹੋਏ ਹਨ ਅਤੇ ਆਪਣੀ ਪਛਾਣ ਨਹੀਂ ਦੱਸਦੇ? ਸੋ ਗੱਲਬਾਤ ਵੀ ਕਰਾਂਗੇ, ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਇਹਨਾਂ ਨੇ ਲੋੜਵੰਦ ਵੀਰਾਂ ਨੂੰ ਬੂਟ, ਜਰਾਬਾਂ ਅਤੇ ਚੱਪਲਾਂ ਵੰਡੀਆਂ ਜਾ ਰਹੀਆਂ ਹਨ। ਸੋ ਗੱਲਬਾਤ ਕਰਦੇ ਹਾਂ ਵੀਰ ਨਾਲ ਵੀ ਕੀ ਕਾਰਨ ਹੈ ਤੇ ਕੀ ਨਾਮ ਹੈ NGO ਦਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਵੀਰ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਸਾਰਿਆਂ ਨੇ ਮਖੌਟੇ ਕਿਉਂ ਪਾਏ ਨੇ?
ਇਹ ਮਖੌਟੇ ਇਸ ਕਰਕੇ ਪਾਏ ਆ ਕਿ ਮਤਲਬ ਅਸੀਂ ਸੇਵਾ ਕਰਦੇ ਹਾਂ, ਅਸੀਂ ਕਿਸੇ ਨੂੰ ਦੱਸਣਾ ਨਹੀਂ ਚਾਹੁੰਦੇ ਕਿ ਅਸੀਂ ਕੌਣ ਆ, ਬਸ ਇਸ ਕਰਕੇ ਮਖੌਟੇ ਪਾਏ ਆ।
ਅੱਜ ਕੱਲ੍ਹ ਵੇਖਿਆ ਜਾਵੇ ਤੇ ਬਹੁਤ ਸਾਰੀਆਂ ਸੰਸਥਾਵਾਂ ਸੇਵਾ ਕਰਦੀਆਂ ਹਨ ਤੇ ਸੇਵਾ ਕਰਕੇ ਤੇ ਮਿੰਟੋ ਮਿੰਟੀ ਸੋਸ਼ਲ ਮੀਡੀਆ ਤੇ ਆਪਣੀਆਂ ਫੋਟੋਆਂ ਵਾਇਰਲ, ਵੀਡੀਓ ਵਾਇਰਲ ਕਰਦੀਆਂ ਨੇ ਵੀ ਅਸੀਂ ਵੀ ਸੇਵਾ ਕਰ ਰਹੇ ਹਾਂ, ਤੇ ਤੁਸੀਂ ਇਦਾਂ ਦਾ ਕਿਉਂ ਨਹੀਂ ਕੀਤਾ?
ਹਾਂਜੀ, ਅਸੀਂ ਸਰ ਇੱਦਾਂ ਹੀ ਆ ਕਿ ਮਤਲਬ ਇਸੇ ਕਰਕੇ ਮਖੌਟੇ ਪਾਏ ਆ ਕਿ ਅਸੀਂ ਮਤਲਬ ਸਾਹਮਣੇ ਨਹੀਂ ਆਉਣਾ ਚਾਹੁੰਦੇ ਕਿਸੇ ਦੇ, ਅਤੇ ਸੇਵਾ ਅਸੀਂ ਕਰਦੇ ਰਵਾਂਗੇ, ਜੇ ਜੋ ਮਾਲਕ ਸਾਨੂੰ ਦਊਗਾ ਉਹ ਅਸੀਂ ਸੇਵਾ 'ਚ ਲਾਉਂਦੇ ਰਵਾਂਗੇ।
ਤੁਸੀਂ ਗੱਲ ਕਰਦੇ ਇਹ ਤੁਹਾਨੂੰ ਸੇਵਾ ਕਰਦਿਆਂ ਕਿੰਨਾ ਚਿਰ ਹੋ ਗਿਆ?
ਇਹ ਆਪਾਂ ਨੂੰ ਜਦੋਂ ਆਹ ਠੰਡ ਜਿਹੀ ਹੁਣ ਚੱਲੀ ਹੈ ਜਿੱਦਾਂ, ਅਤੇ ਬੈਠੇ ਸੋਚ ਆਈ ਕਿ ਯਾਰ ਆਪਾਂ ਨੂੰ ਘਰ ਬੈਠਿਆਂ ਹੀਟਰ ਲਾਇਆ ਹੁੰਦਾ ਜਾਂ ਰਜਾਈ 'ਚ ਬੈਠੇ ਹੁੰਦੇ ਹਾਂ ਅਤੇ ਫਿਰ ਵੀ ਠੰਡ ਲੱਗਦੀ ਹੈ, ਅਤੇ ਕਈ ਬੱਚੇ ਵੇਖੇ ਦੇ ਆ ਕਿ ਨੰਗੇ ਪੈਰੀਂ ਫਿਰਨ ਦੇ ਹੁੰਦੇ ਆ। ਉਹਦੇ ਕਰਕੇ ਫਿਰ ਇੱਕ ਸੋਚ ਆਈ ਕਿ ਨਹੀਂ ਯਾਰ, ਇਹਨਾਂ ਨੂੰ ਚਲੋ ਜਿੰਨੇ ਜੋਗੇ, ਕਈ ਕਹਿ ਦਿੰਦੇ ਆ ਕਿ ਇਹਨਾਂ ਦੇ ਹੱਥ ਪੈਰ ਹੈਗੇ ਆ ਅਤੇ ਇਹ ਕੰਮ ਕਿਉਂ ਨਹੀਂ ਕਰਦੇ, ਪਰ ਨਹੀਂ, ਇਹ ਕਿਸੇ ਕਿਸੇ ਨੂੰ ਕੋਈ ਨਹੀਂ ਸਮਝ ਸਕਦਾ, ਕੁਦਰਤ ਦੇ ਰੰਗ ਆ, ਉਹਨੇ ਬੰਦੇ ਨੂੰ ਕੀ ਬਣਾ ਕੇ ਭੇਜਿਆ ਇਹ ਪਰਮਾਤਮਾ ਨੂੰ ਪਤਾ, ਬੰਦਾ ਕੁਛ ਨਹੀਂ ਕਰ ਸਕਦਾ।
ਜੀ ਬਿਲਕੁਲ, ਪਰਮਾਤਮਾ ਹੀ ਨੇ ਭੇਜਿਆ, ਰਾਜੇ ਨੂੰ ਰਾਜਾ ਬਣਾਇਆ ਤੇ ਰੰਕ ਨੂੰ ਰੰਕ ਬਣਾਇਆ, ਹਰ ਦੇ ਕਿਸਮਤ 'ਚ ਉਹਦਾ ਖਾਣਾ ਪਾਣੀ ਲਿਖਿਆ। ਤੇ ਗੱਲ ਕਰੀਏ ਕਿੰਨੇ ਕੁ ਤੁਹਾਡੇ ਮੈਂਬਰ ਹੈਗੇ ਨੇ ਤੁਹਾਡੀ NGO 'ਚ ਤੇ ਕਿੱਥੋਂ ਕਿੱਥੋਂ ਭਰਤੀ ਕੀਤੇ ਨੇ, ਕਿੱਥੋਂ ਰਹਿਣ ਵਾਲੇ ਨੇ?
ਮੈਂਬਰ ਵੇਖੋ ਜੀ ਮੇਰੇ ਜਿੱਦਾਂ ਸਾਰੇ ਮੁੰਡੇ ਆ, ਮਤਲਬ ਘੱਟੋ ਘੱਟ ਵੀ ਇਸ ਟਾਈਮ ਮੇਰੇ ਨਾਲ 5-6 ਜਾਣੇ, 7-8 ਜਾਣੇ ਮੁੰਡੇ ਜਿਹੜੇ ਡੇਲੀ ਆਉਂਦੇ ਆ, ਮਤਲਬ ਗੱਡੀ 'ਤੇ ਅਸੀਂ ਆਉਣਾ ਵਾ, ਆ ਕੇ ਅਤੇ ਆਹ ਸੇਵਾ ਦਾ ਜਿਹੜਾ ਅਸੀਂ ਕਰਦੇ ਹਾਂ ਕੰਮ, ਇਹ ਕਰਕੇ ਚੱਲ ਜੀਦਾ।
ਤੇ ਕਿਹੜੇ ਕਿਹੜੇ ਇਲਾਕਿਆਂ 'ਚ ਤੁਸੀਂ ਜਾਂਦੇ ਹੋ, ਕਿੱਥੇ ਕਿੱਥੇ?
ਅਸੀਂ ਬਟਾਲੇ ਸ਼ਹਿਰ ਦੇ ਸਾਰੇ ਇਲਾਕੇ, ਜਿੱਦਾਂ ਸ਼ੇਰਾਂ ਵਾਲਾ ਦਰਵਾਜ਼ਾ ਹੋ ਗਿਆ, ਚਪਾਤੀ ਹੋ ਗਿਆ, ਜਾਂ ਆਰ ਬਾਬਾ ਕਾਲਜ ਹੋ ਗਿਆ, ਵਿਸ਼ਾਲ ਹੋ ਗਿਆ, ਡੋਮੀਨੋਜ਼ ਹੋ ਗਿਆ, ਮਤਲਬ ਕਾਫੀ।
ਮਤਲਬ ਰਾਤ ਨੂੰ ਤੁਸੀਂ ਗੱਡੀ ਤੇ ਘੁੰਮਣਾ ਵਾ, ਜਿੱਥੇ ਕੋਈ ਲੋੜਵੰਦ ਵਿਅਕਤੀ ਮਿਲਿਆ, ਮਤਲਬ
ਹਾਂਜੀ ਹਾਂਜੀ, ਜਿੱਥੇ ਮਤਲਬ ਜ਼ਿਆਦਾ ਪਬਲਿਕ ਹੋਏ, ਜਿੱਥੇ ਜ਼ਿਆਦਾ ਪਬਲਿਕ ਹੋਏ, ਉੱਥੇ ਫਿਰ ਜਾਈਦਾ ਕਿ ਚਲੋ ਇੱਥੇ ਦੇ ਸਕਦੇ।
ਜਿੱਥੇ ਲੋੜਵੰਦ ਹੈ।
ਹਾਂਜੀ।
ਜੀ ਵੀਰ ਜੀ, ਕੀ ਕਹਿਣਾ ਚਾਹੋਗੇ ਵੀ ਸੇਵਾ ਤੁਸੀਂ ਕਰ ਰਹੇ ਹੋ, ਇਹਦੀ ਜਿਹੜੀ ਆ ਯਾਨੀ ਕਿ ਪੈਸੇ ਕਿੱਥੋਂ ਆਉਂਦੇ ਤੁਹਾਨੂੰ ਸਮਾਨ ਲੈਣ ਵਾਸਤੇ, ਕਿੱਦਾਂ ਤੁਸੀਂ ਮੇਨਟੇਨ ਕਰਦੇ ਹੋ?
ਇਹਦੇ ਭਾਈ ਪੈਸੇ ਆਪਣੇ ਭਾਜੀ ਸਾਡੇ ਕਰ ਰਹੇ ਆ ਸੇਵਾ, ਉਹਨਾਂ ਨੇ ਸਾਰਾ ਆਪਣਾ ਜੋ ਵੀ ਆ ਉਹਨਾਂ ਨੇ ਕੀਤਾ ਸਭ ਕੁਛ, ਉਹੀ ਕਰ ਰਹੇ ਨੇ।
ਨਹੀਂ, ਕਿਤੋਂ ਤੁਹਾਨੂੰ ਫੰਡ ਵੀ ਆਉਂਦਾ ਜਾਂ ਆਪਣੀ ਤੁਸੀਂ ਜੇਬ 'ਚੋਂ ਕਰਦੇ ਹੋ, ਕਿੱਦਾਂ?
ਨਹੀਂ ਨਹੀਂ ਭਾਜੀ ਆਪਣੀ ਜੇਬ 'ਚੋਂ ਕਰਦੇ ਨੇ, ਫੰਡ ਨਹੀਂ ਆਉਂਦਾ ਕਿਤੇ, ਆਉਂਦਾ ਡੋਨੇਸ਼ਨ ਆਉਂਦੀ ਆ ਕਈ ਵਾਰ, ਉਹ ਵੀ ਉਹ ਭਾਜੀ ਲਾ ਦਿੰਦੇ ਨੇ ਆਪਣੇ।
ਤੇ ਜੋ ਰਸਤੇ ਤੁਸੀਂ ਜਾਂਦੇ ਉਹੀ ਗੱਲ ਵੀ ਕਈ ਵਾਰ ਤੁਹਾਨੂੰ ਬੱਚੇ ਵੇਂਹਦੇ ਨੇ, ਕਈ ਬੱਚੇ ਡਰਦੇ ਵੀ ਨੇ, ਜਾਂ ਕਈ ਵਾਰ ਕੋਈ ਪਰਿਵਾਰ ਕਹਿ ਲਓ ਉਹ ਕਹਿੰਦੇ ਵੀ ਜੇ ਹੋ ਸਕਦਾ ਵੀ ਕਿ ਬੱਚੇ ਚੁੱਕਣ ਵਾਲਾ ਗਰੋਹ ਹੀ ਆ ਗਿਆ, ਕਿਉਂਕਿ ਲੋਕਾਂ ਦੀ ਮਨ 'ਚ ਇਹ ਵੀ ਸੋਚਦੇ ਹੁੰਦੇ,
ਹਾਂਜੀ ਹਾਂਜੀ, ਉਹ ਹਾਂਜੀ ਹਾਂਜੀ ਹੁੰਦਾ ਭਾਈ, ਜ਼ਰੂਰ ਹੁੰਦਾ। ਸਾਡੇ ਨਾਲ ਮਜ਼ਾਕ ਵੀ ਕਰਦੇ ਆ ਲੋਕ ਮਾਸਕ ਦੇਖ ਕੇ ਕਿ ਕਿੱਦਾਂ ਮਾਸਕ ਪਾਇਆ ਹੈ ਨਾ, ਕੀ ਕਰ ਰਿਹਾ, ਕਿਸੇ ਨੂੰ ਨਹੀਂ ਪਤਾ ਹੁੰਦਾ, ਚਲੋ ਕੋਈ ਗੱਲ ਨਹੀਂ। ਬੱਚੇ ਡਰ ਵੀ ਜਾਂਦੇ ਕਈ ਵਾਰ ਕਿ ਹਾਂ ਆਪਾਂ ਜਦੋਂ ਕਿਸੇ ਨੂੰ ਛੋਟੇ ਜਿਹੇ ਬੱਚੇ ਆ ਉਹਨਾਂ ਨੂੰ ਬੁਲਾਈਦਾ ਕਿ ਬੇਟਾ ਇੱਧਰ ਆ, ਤੇਰਾ ਸਾਈਜ਼ ਕਿੰਨਾ ਪੈਰ ਦਾ, ਉਹ ਫਿਰ ਡਰ ਜਾਂਦੇ ਆ ਫਿਰ।
ਕਈ ਵਾਰ ਡਰਦੇ ਆ ਵਾਪਸ ਲਾਗੇ ਨਹੀਂ ਆਉਂਦੇ।
ਹਾਂਜੀ, ਲਾਗੇ ਨਹੀਂ ਹੁੰਦੇ, ਫਿਰ ਉਹਨਾਂ ਨੂੰ ਥੋੜ੍ਹਾ ਫੇਸ ਦਿਖਾ ਦਈਦਾ ਕਿ ਆਪਾਂ ਸੇਵਾ ਕਰ ਰਹੇ ਹਾਂ, ਕੋਈ ਗੱਲ ਨਹੀਂ, ਤੁਸੀਂ ਲਾਗੇ ਆਓ ਸਾਡੇ।
ਤੇ ਕਿੰਨੇ ਕੁ ਮਨ 'ਚ ਖੁਸ਼ੀ ਹੋ ਰਹੀ ਹੈ ਵੀ ਇੱਦਾਂ ਸੇਵਾ ਕਰਦੇ ਆ, ਮਤਲਬ ਇੱਕ ਤਾਂ ਆਪਣੀ ਪਛਾਣ ਲੁਕਾ ਕੇ ਸੇਵਾ ਕਰਦੇ, ਲੋਕੀ ਸੇਵਾ ਕਰਦੇ ਨੇ ਆਪਣੀ ਪਛਾਣ ਕਰਕੇ ਤੇ ਮਿੰਟੋ ਮਿੰਟ ਸੋਸ਼ਲ ਮੀਡੀਆ 'ਤੇ ਆਪਣੀ ਫੋਟੋਆਂ ਵਾਇਰਲ ਕਰ ਦਿੰਦੇ ਵੀ ਅਸੀਂ ਸੇਵਾ ਕਰ ਰਹੇ ਹਾਂ। ਤੇ ਤੁਹਾਨੂੰ ਕਿੱਦਾਂ ਲੱਗ ਰਿਹਾ ਵੀ ਸੋਸ਼ਲ ਮੀਡੀਆ 'ਤੇ ਇੱਕ ਓਹਲਾ ਕਰਕੇ ਤੁਸੀਂ ਕਰ ਰਹੇ ਹੋ?
ਸਾਡਾ ਭਾਈ ਇੱਦਾਂ ਦਾ ਕੋਈ ਮਕਸਦ ਨਹੀਂ ਕਿ ਆਪਾਂ ਫੇਮ ਲਈਏ ਜਾਂ ਫੇਮਸ ਹੋਈਏ। ਸਾਡਾ ਇੱਕੋ ਮਕਸਦ ਆ ਕਿ ਆਪਾਂ ਗੁਰੂ ਮਹਾਰਾਜ ਦੀ ਕਿਰਪਾ ਕਰੇ, ਆਪਾਂ ਸੇਵਾ ਕਰੀਏ ਲੋਕਾਂ ਦੀ, ਜਿਨ੍ਹਾਂ ਦੀ ਇੰਨੀ ਠੰਡ ਚੱਲ ਰਹੀ ਹੈ, ਪੋਹ ਦੇ ਮਹੀਨਾ ਚੱਲ ਰਿਹਾ ਹੈ ਨਾ, ਠੰਡ ਬਹੁਤ ਆ ਅਤੇ ਫਿਰ ਦੇਖ ਕੇ ਬਹੁਤ ਦੁੱਖ ਹੁੰਦਾ। ਕਈ ਵਾਰ ਕਿਸੇ ਕੋਲ ਚੱਪਲਾਂ ਵੀ ਨਹੀਂ ਹੁੰਦੀਆਂ, ਇੱਦਾਂ ਜਰਾਬਾਂ ਪਾਈਆਂ ਹੁੰਦੀਆਂ, ਫਿਰ ਉਹਨਾਂ ਨੂੰ ਸ਼ੂਜ਼ ਦੇਈਦੇ ਆਪਾਂ, ਵਧੀਆ ਲੱਗਦਾ, ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ।
ਜੀ ਜੀ ਬਿਲਕੁਲ। ਸਰਦਾਰ ਸਾਹਿਬ, ਤੁਹਾਡੇ ਨਾਲ ਵੀ ਗੱਲ ਕਰਨਾ ਚਾਹਾਂਗੇ। ਇਹ ਤੁਸੀਂ ਕੀ ਕਹਿਣਾ ਚਾਹੋਗੇ, ਘਰਦਿਆਂ ਪੱਖੋਂ ਕੀ ਤੁਹਾਨੂੰ ਮਤਲਬ ਸਹਿਯੋਗ ਮਿਲਦਾ ਕਿ ਗਾਲਾਂ ਪੈਂਦੀਆਂ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੀ ਸਹਿਯੋਗ ਮਿਲਦਾ। ਇਹ ਚੰਗੀ ਕਿਰਤ ਕਰਨ ਡੇ ਆ ਜੀ, ਚੰਗੇ ਪਾਸੇ ਲਾ ਰਹੇ ਆ। ਕੋਈ ਵੇਖ ਕੇ ਹੱਸਦਾ ਹੈ ਕਿ ਹਾਂ ਵੀ ਸਰਦਾਰ ਮੁੰਡੇ ਆ ਮਾਸਕ ਲਾਇਆ, ਉਹਨਾਂ ਦੀ ਰਜ਼ਾ, ਉਸ ਮਾਲਕ ਦੀ ਕਿਰਪਾ ਸਦਕਾ ਜਾਂ ਇਸ ਵੀਰ ਜੀ ਦੀ ਕਿਰਪਾ ਸਦਕਾ।
ਕਈ ਲੋਕ ਗੱਲਾਂ ਵੀ ਕਰਦੇ ਹੋਣਗੇ ਤੁਹਾਨੂੰ ਵੀ ਮਾਸਕ ਪਾਇਆ, ਚੰਗਾ ਭਲਾ ਸਰਦਾਰ ਗੁਰਸਿੱਖ ਪਰਿਵਾਰ।
ਬਹੁਤ ਜੀ, ਬਹੁਤ ਜੀ, ਬਹੁਤ ਜੀ, ਬਹੁਤ ਜ਼ਿਆਦਾ ਕਮੈਂਟ ਮਾਰ ਕੇ ਲੰਘ ਜਾਣਗੇ, ਪਰ ਉਹਨਾਂ ਨੂੰ ਕਮੈਂਟ ਮਾਰਨਾ ਪਤਾ ਆ ਕਿ ਹਾਂ ਵੀ ਜਦੋਂ ਸੇਵਾ ਹੁੰਦੀ ਹੈ ਨਾ, ਉਹ ਸਾਨੂੰ ਖੁਸ਼ੀ ਮਿਲਦੀ ਹੈ। ਇਹ ਭਾਈ ਦੇ ਸਿਰ 'ਤੇ ਅਸੀਂ, ਇਹਨਾਂ ਨੇ ਸਾਡੇ 'ਤੇ ਵਿਸ਼ਵਾਸ ਚਲਾਇਆ, ਅਸੀਂ ਮੈਂ ਟੀਮ ਬਣਾਈ ਹੋਈ ਹੈ, ਨਸ਼ਾ ਛਡਾਊ ਕੇਂਦਰ ਵੀ ਹੈ, ਸਭ ਕੁਛ ਮੁੰਡਿਆਂ ਦਾ ਨਸ਼ਾ ਛਡਾ ਰਹੇ, ਚੰਗੇ ਭਲੇ ਕਰ ਰਹੇ ਆ। ਹੁਣ ਅਸੀਂ ਬਿਲਕੁਲ ਵਧੀਆ ਹੈ ਅਤੇ ਇਸ ਲਈ ਭਾਈ ਦੇ ਨਾਲ ਲੱਗੇ ਹਾਂ। ਮਹਾਰਾਜ ਕਿਰਪਾ ਕਰੇ ਇੱਦਾਂ ਹੀ ਚੱਲਦੀ ਰਹੇ ਸੇਵਾ।
ਮਤਲਬ ਤੁਸੀਂ ਵੀ ਕਿਸੇ ਟਾਈਮ 'ਤੇ ਮਤਲਬ ਨਸ਼ੇ ਦੇ ਆਦੀ ਸੀਗੇ,
ਹਾਂਜੀ ਹਾਂਜੀ, ਐਡਿਕਟ ਸੀਗੇ ਜੀ, ਨਸ਼ੇ ਦੇ ਐਡਿਕਟ ਸੀਗੇ, ਆਪਾਂ ਰਿਕਵਰੀ ਕੀਤੀ ਹੈ। ਮਹਾਰਾਜ ਕਿਰਪਾ ਕਰੇ ਇੱਦਾਂ ਹੀ ਰਹੇ ਜੀ।
ਹੁਣ ਕਿੱਦਾਂ ਲੱਗ ਰਿਹਾ ਹੈ ਇਹ ਜੀਵਨ ਬਤੀਤ ਕਰਨਾ, ਮਤਲਬ ਖੁਸ਼ੀ ਦਾ? ਇੱਕ ਪਾਸੇ ਨਸ਼ਾ ਕਰ ਰਹੇ ਲੋਕ ਤੁਹਾਨੂੰ ਵਾਹ ਵਾਹ ਕਰ ਰਹੇ ਨੇ, ਮਜ਼ਾ ਆਉਂਦਾ ਨਾ ਜ਼ਿੰਦਗੀ ਜੀਉਣ ਦਾ?
ਬਹੁਤ ਜ਼ਿਆਦਾ ਜੀ, ਜੇਬ 'ਚ 1 ਰੁਪਈਆ ਵੀ ਨਾ ਹੋਏ, ਸਾਨੂੰ ਕੋਈ ਟੈਨਸ਼ਨ ਤਾਂ ਨਹੀਂ ਜੀ। ਮਹਾਰਾਜ ਕਿਰਪਾ ਕਰੇ ਇੱਦਾਂ ਹੀ ਰੱਖੇ।
ਨਵੇਂ ਮੁੰਡਿਆਂ ਨੂੰ ਵੀ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਨਸ਼ੇ ਛੱਡੋ, ਕੋਹੜ ਵੱਢੋ।
ਬਿਲਕੁਲ ਜੀ, ਤੁਸੀਂ ਕੀ ਕਹਿਣਾ ਚਾਹੋਗੇ ਆਪਣੀ ਇਹ ਸੇਵਾ, ਜੇ ਸੇਵਾ ਕਰ ਰਹੇ ਹੋ, ਮਾਸਕ ਲਾ ਕੇ ਸੇਵਾ ਕਰ ਰਹੇ ਹੋ, ਕੀ ਕਹਿਣਾ ਚਾਹੋ, ਕਿੰਨੀ ਕੁ ਮਨ 'ਚ ਖੁਸ਼ੀ ਹੈ ਤੁਹਾਡੇ?
ਇਹ ਮਨ 'ਚ ਖੁਸ਼ੀ ਨਹੀਂ, ਇੱਕ ਸਕੂਨ ਮੈਂ ਕਹਿ ਲਓ ਉਹ ਮਿਲ ਜਾਂਦਾ। ਅਤੇ ਜਦੋਂ ਜਾਈਦਾ ਪਤਾ ਲੱਗਦਾ ਵੀ ਅਸੀਂ ਕਿੱਥੇ ਸੀਗੇ ਪਹਿਲਾਂ। ਜਦੋਂ ਮੈਂ ਵੀ ਕਿਸ ਟਾਈਮ 'ਤੇ ਨਾ ਨਸ਼ਾ ਕਰਦਾ ਸੀਗਾ, ਇਸ ਦਲਦਲ 'ਚ ਵੜ ਗਿਆ ਸੀਗਾ, ਮਤਲਬ ਇੱਦਾਂ ਹੀ ਯਾਰਾਂ ਦੋਸਤਾਂ ਦੇ ਨਾਲ ਹੋ ਗਿਆ, ਇਕੱਲੇ ਹੋ ਗਿਆ। ਫਿਰ ਉਸ ਤੋਂ ਬਾਅਦ ਜਦੋਂ ਥੋੜ੍ਹਾ ਜਿਹਾ ਜ਼ਿਆਦਾ ਕੰਮ ਹੋ ਗਿਆ, ਵੱਧ ਗਿਆ, ਫਿਰ ਉਦੋਂ ਫਿਰ ਪਤਾ ਲੱਗਾ ਭਾਜੀ ਹੁਣਾਂ ਬਾਰੇ। ਮੈਂ ਭਾਜੀ ਹੁਣਾਂ ਕੋਲ ਆਇਆ। ਅੱਜ ਤੋਂ ਮੈਨੂੰ 6-7 ਮਹੀਨੇ ਹੋ ਚੱਲੇ ਆ, ਮੈਂ ਇਸ ਟਾਈਮ ਪੂਰਾ ਕਲੀਨ ਚੱਲਣ ਡਿਆ। ਹੁਣ ਮੈਨੂੰ ਕੋਈ ਹੈ ਨਹੀਂ ਆ ਵੀ ਮੈਂ ਇੱਥੋਂ ਪੈਸੇ ਕਰਾਂ, ਉੱਥੋਂ ਕਰਾਂ, ਕੋਈ ਚੱਕਰ ਨਹੀਂ ਹੈਗਾ। ਪੈਸੇ ਮੇਰੇ ਕੋਲ ਹੁਣ ਮੈਂ ਘਰਦਿਆਂ ਨੂੰ ਫੋਨ ਵੀ ਦਿੱਤਾ, ਸਭ ਕੁਝ ਦਿੱਤੇ, ਪੈਸੇ ਵੀ ਦਿੱਤੇ, ਬਟ ਹੁਣ ਨਸ਼ਾ ਕਰਨ ਨੂੰ ਜੀਅ ਨਹੀਂ ਕਰਦਾ, ਕਿਉਂਕਿ ਸਾਨੂੰ ਪਤਾ ਲੱਗ ਗਿਆ ਕਿ ਜੇ ਅਸੀਂ ਇਹ 'ਚ ਜਾਵਾਂਗੇ ਨਾ ਤਾਂ ਫਿਰ ਸਾਡਾ ਐਂਡ 'ਤੇ ਅੰਤਿਮ ਮੌਤ ਹੀ ਆ।
ਬਿਲਕੁਲ, ਇਸ ਨਸ਼ੇ ਨੇ ਕਈਆਂ ਘਰਾਂ ਦੇ ਘਰ ਵੀ ਤਬਾਹ ਕੀਤੇ, ਕਈ ਮਾਵਾਂ ਦੇ ਪੋਤੇ ਸੋਹਣੇ ਸੋਹਣੇ ਪੋਤੇ ਜਿਹੜੇ ਆ ਉਹ ਇਸ ਨਸ਼ਾ ਕਰਨ ਮਰ ਗਏ ਨੇ। ਤੇ ਤੁਸੀਂ ਵੀ ਚਲੋ ਐਡਿਕਟ ਸੀਗੇ, ਹੁਣ ਬਾਹਰ ਨਿਕਲੇ ਹੋ, ਕਿੱਡਾ ਵਧੀਆ ਦੁਨੀਆ ਲੱਗ ਰਹੀ ਹੈ, ਮਾਹੌਲ ਕਿੱਡਾ ਵਧੀਆ ਰਹੀ ਹੈ, ਚਾਰੇ ਪਾਸੇ ਤੁਹਾਡੀ ਚਰਚਾ ਵੀ ਹੋਣ ਡਈ, ਤੁਸੀਂ ਸੇਵਾ ਵੀ ਕਰ ਰਹੇ ਹੋ।
ਹਾਂਜੀ, ਇਸੇ ਕਰਕੇ ਤਾਂ ਅਸੀਂ ਸੇਵਾ ਕਰਨ ਨਿਕਲੀ ਦਾ ਦੇਖੀਦਾ ਹੈ। ਨਾਲ Punjab 'ਚ ਸਿਰਫ ਰਹਿ ਕੇ ਗਿਆ ਇੱਕ ਗਰੀਬੀ ਹੈ ਅਤੇ ਇੱਕ ਨਸ਼ਾ ਹੈ। ਗਰੀਬੀ ਦੇਖ ਕੇ ਤਾਂ ਅਸੀਂ ਥੋੜ੍ਹਾ ਵੇਖ ਕੇ ਹੋਏ ਹਾਂ ਅਤੇ ਨਸ਼ੇ ਵੱਲੋਂ ਵੀ ਅਸੀਂ ਕਦਮ ਚੁੱਕਿਆ। ਲੋਕ ਹੁਣ ਨੌਜਵਾਨ ਜਿਹੜੇ ਨੇ ਉਹ ਵੀ ਆਪਣਾ ਇੱਕ ਕਦਮ ਅੱਗੇ ਆਉਣ ਅਤੇ ਫਿਰ ਹੀ ਅਸੀਂ ਕੁਛ ਨਾ ਕੁਛ ਕਰ ਸਕਦੇ ਹਾਂ। ਅਤੇ ਉਸ ਤੋਂ ਬਾਅਦ ਇਹ ਹੈ ਕਿ ਨਸ਼ਾ ਇੱਕ ਜਿੱਦਾਂ ਮੰਨ ਲਓ ਕੋਹੜ ਨਹੀਂ ਲੱਗ ਜਾਂਦਾ, ਉਹ ਹੋ ਜਾਂਦਾ ਵੀ ਬੰਦੇ ਨੇ ਸੌਣਾ, ਉੱਠਦਿਆਂ ਸਾਰ ਹੀ ਉਹਨੇ ਕਹਿਣਾ ਪੈਸੇ, ਪੈਸੇ ਲੈ ਲੈਣੇ, ਪੈਸੇ ਲੈ ਕੇ ਨਸ਼ਾ ਕਰਕੇ ਫਿਰ ਵਾਪਿਸ ਆ ਜਾਣਾ। ਉਹ ਦਿਨੋਂ ਦਿਨੋਂ ਫਿਰ ਅੰਤ 'ਤੇ ਮੌਤ ਹੀ ਹੁੰਦੀ ਹੈ। ਇਸ ਕਰਕੇ ਫਿਰ ਜਦੋਂ ਭਾਜੀ ਹੁਣਾਂ ਨਾਲ ਮਿਲਿਆ, ਉਸ ਤੋਂ ਬਾਅਦ ਹੁਣ ਮੇਰੀ ਐ ਪੂਰਾ ਕਲੀਨ ਚੱਲਣ ਡਿਆ। ਸੇਵਾ ਕਰੀਦੀ ਆ, ਜਿਹੜੀ ਸੇਵਾ ਲੋਕਾਂ ਵੱਲੋਂ ਆਉਂਦੀ ਆ ਉਹੀ ਸੇਵਾ ਲਾ ਦਈਦੀ ਹੈ।
ਬਿਲਕੁਲ, ਅਸੀਂ ਵੀ ਇਹੀ ਚਾਹਾਂਗੇ, ਇਹੀ ਦਰਸ਼ਕਾਂ ਨੂੰ ਅਪੀਲ ਕਰਾਂਗੇ ਕਿ ਸਾਫ਼ ਸੁਥਰੀ ਜ਼ਿੰਦਗੀ ਜੀਓ, ਯਾਨੀ ਕਿ ਵਧੀਆ ਤਰੀਕੇ ਨਾਲ ਜ਼ਿੰਦਗੀ ਜੀਓ, ਜ਼ਿੰਦਗੀ ਆ ਜੀਵਨ ਵਾਸਤੇ ਹੈ। ਸੋ ਇਹ ਇਹਨਾਂ ਨੌਜਵਾਨਾਂ ਨੇ ਬੜੀ ਵਧੀਆ ਉਪਰਾਲਾ ਕੀਤਾ ਹੈ ਕਿ ਲੋਕਾਂ ਦੀ ਸੇਵਾ ਕਰ ਰਹੇ ਨੇ, ਜਗ੍ਹਾ ਜਗ੍ਹਾ ਜਾ ਕੇ ਬਟਾਲੇ ਵਿੱਚ ਥਾਂ ਥਾਂ ਜਾਂਦੇ ਨੇ, ਜਿੱਥੇ ਲੋੜਵੰਦ ਕੋਈ ਵਿਅਕਤੀ ਮਿਲਦਾ ਉਹਨੂੰ ਬੂਟ ਜਰਾਬਾਂ ਵਗੈਰਾ ਜੋ ਵੀ ਮੁਹੱਈਆ ਕਰਵਾਉਂਦੇ ਨੇ ਅਤੇ ਆਪਣੀ ਪਛਾਣ ਲੁਕਾ ਕੇ ਇੱਕ ਵੱਖਰੇ ਤਰੀਕੇ ਨਾਲ ਮੂੰਹ 'ਤੇ ਮਾਸਕ ਪਾ ਕੇ ਤੇ ਸੇਵਾ ਕਰਦੇ ਨੇ। ਸੋ ਜੇ ਇਸੇ ਤਰ੍ਹਾਂ ਸੇਵਾ ਚੱਲਦੀ ਰਹੀ, ਲੋਕੀ ਸੇਵਾ ਕਰਦੇ ਰਹੇ, ਨੌਜਵਾਨ ਸੇਵਾ ਕਰਦੇ ਰਹੇ, Punjab ਦੇ ਹਾਲਾਤ ਜ਼ਰੂਰ ਬਦਲਣਗੇ, Punjab ਇੱਕ ਵਾਰੀ ਫਿਰ ਸੋਨੇ ਚਿੜੀਆ ਕਿਹਾ ਜਾਏਗਾ। scroll Punjab ਟੀਮ ਨਾਲ ਜਸਵਿੰਦਰ ਬੇਦੀ, ਗੁਰਦਾਸਪੁਰ।